ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਟਾਮੜਾ ਸਾਹਿਬ, ਅੱਜ ਕੀ ਮੀਟਿੰਗ ਹੋਈ ਹੈ ਇੱਥੇ, ਕਿਸ ਸੰਬੰਧ ਵਿੱਚ ਹੋਈ ਹੈ?
ਅੱਜ ਸਾਡੀ ਡੀਜੇ ਅਤੇ ਸਾਊਂਡ ਵਾਲੇ ਜਿੰਨੇ ਸਾਰੇ ਮੈਂਬਰ ਤੇ ਕੁਰਾਲੀ ਏਰੀਏ ਦੇ, ਉਹਨਾਂ ਦੀ ਸਾਰਿਆਂ ਦੀ ਮਤਲਬ ਅੱਜ ਨਗਰ ਖੇੜਾ ਧਰਮਸ਼ਾਲਾ ਦੇ ਵਿੱਚ ਮੀਟਿੰਗ ਹੋਈ ਹੈ। ਇਸ ਦੇ ਵਿੱਚ ਜਿਹੜੇ ਸਾਨੂੰ ਮੁਸ਼ਕਲਾਂ ਆ ਰਹੀਆਂ ਤੇ ਫਿਰ ਉਹ ਸਾਰਿਆਂ ਬਾਰੇ ਆਪਾਂ ਨੇ ਵਿਚਾਰ ਵਟਾਂਦਰਾ ਕਰਿਆ। ਕੁਝ ਮੁੱਦੇ ਆ ਜਿਹੜੇ ਜਿਨ੍ਹਾਂ ਦੇ ਬਾਰੇ ਅਸੀਂ ਵਿਚਾਰ ਕਰਿਆ ਤੇ ਅੱਗੇ ਵਾਸਤੇ ਯੂਨੀਅਨ ਨੂੰ ਥੋੜ੍ਹਾ ਜਿਹਾ ਬੁਲੰਦੀਆਂ ਤੇ ਪਹੁੰਚਾਉਣ ਲਈ, ਅਸੀਂ ਅਪਡੇਟ ਕਰਨ ਲਈ ਵੀ ਮਤਲਬ ਅਸੀਂ ਵਿਚਾਰ ਕੀਤਾ।
ਕਿਹਨਾਂ ਕਿਹਨਾਂ ਮਤਿਆਂ ਤੇ ਗੱਲ ਹੋਈ ਹੈ ਜੀ ਅੱਜ?
ਅੱਜ ਪਹਿਲਾ ਮੁੱਦਾ ਤਾਂ ਇਹੀ ਹੈ ਵੀ ਜਿਹੜੇ ਡੀਜੇ ਵਾਲੇ ਲੋਕਲ ਕੁਰਾਲੀ ਏਰੀਏ ਦੇ ਹਨ, ਅਗਰ ਵਾਧੂ ਕੰਮ ਹੈਗਾ ਕਿਸੇ ਕੋਲ, ਤਾਂ ਉਹ ਆਪਣੇ ਏਰੀਏ ਦੇ ਵਿੱਚ, ਆਪਣੇ ਸਰਕਲ ਦੇ ਵਿੱਚ ਦੇਣ ਉਹ, ਵੀ ਬਾਹਰ ਤੇ ਕੋਈ ਬੰਦੇ ਨੂੰ, ਕਿਸੇ ਨੂੰ ਕੰਮ ਨਾ ਦੇਣ।
ਜੀ, ਜੀ।
ਪਹਿਲਾ ਮੁੱਦਾ ਇਹ ਹੈ।
ਹਾਂਜੀ, ਅੱਗੇ ਕੀ?
ਅੱਛਾ ਜੀ, ਦੂਜਾ ਮੁੱਦਾ ਇਹ ਹੈ ਜੀ ਕਿ ਯੂਨੀਅਨ ਦੇ ਕਿਸੇ ਵੀ ਬੰਦੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ, ਕੋਈ ਦਿੱਕਤ ਆਉਂਦੀ ਹੈ, ਕੋਈ ਭੀੜ ਪੈਂਦੀ ਹੈ, ਕੋਈ ਅਣਸੁਖਾਵੀਂ ਕੋਈ ਘਟਨਾ ਹੋ ਜਾਂਦੀ ਹੈ, ਅਸੀਂ ਸਾਰੇ ਜਿੰਨੇ ਵੀ ਮੈਂਬਰ ਹੈ, ਅਸੀਂ ਸਾਰੇ ਰਲ ਮਿਲ ਕੇ ਉਹਦੀ ਪੂਰੀ ਮਦਦ ਕਰਾਂਗੇ।
ਜੀ, ਜੀ, ਹੋਰ ਕਿਹੜੇ ਕਿਹੜੇ ਮਤੇ ਜੀ?
ਅੱਛਾ, ਉਸ ਤੋਂ ਬਾਅਦ ਜੀ, ਸਾਊਂਡ ਦਾ ਸਮਾਨ ਜਿਹਦੇ ਕੋਲ ਕੋਈ ਵੀ ਨਹੀਂ ਹੈ, ਜਿਸ ਤਰ੍ਹਾਂ ਮਤਲਬ ਭੰਗੜੇ ਵਾਲੇ ਹੋ ਗਏ ਜਾਂ ਮਤਲਬ ਟੈਂਟ ਵਾਲੇ, ਉਹ ਆਪਣੇ ਲੈਵਲ ਤੇ ਮਤਲਬ ਉੱਧਰ ਉੱਧਰ ਤੇ ਕਰਾ ਕੇ ਆਪਣਾ ਪ੍ਰੋਗਰਾਮ ਲਵਾ ਲੈਂਦੇ ਆ। ਲੇਕਿਨ ਉਹਨਾਂ ਨੂੰ ਆਪਾਂ ਨੱਥ ਪਾਉਣ ਵਾਸਤੇ ਵੀ ਆਪਾਂ ਨੇ ਇਹ ਵਿਚਾਰ ਕਰਿਆ ਵੀ ਜਿਹਦੇ ਕੋਲ ਕੋਈ ਸਾਊਂਡ ਦਾ ਮਾੜਾ ਜਿਹਾ ਵੀ ਸਮਾਨ ਨਹੀਂ ਹੈ, ਉਹਨੂੰ ਅਸੀਂ ਕਿਸੇ ਨੂੰ ਕੋਈ ਸਮਾਨ ਨਹੀਂ ਦੇਣਾ, ਕੋਈ ਪ੍ਰੋਗਰਾਮ ਨਹੀਂ ਦੇਣਾ, ਬਾਹਰ ਤੇ ਕੋਈ ਪ੍ਰੋਗਰਾਮ ਨਹੀਂ ਦੇਣਾ।
ਜੀ, ਜੀ। ਹੋਰ ਕਿਹੜੇ ਕਿਹੜੇ ਮਤੇ ਜੀ?
ਹਾਂ, ਅਗਰ ਪਾਰਟੀ ਨਾਲ ਗੱਲ ਕਰਾਉਂਦਾ ਸਿੱਧਾ, ਤਾਂ ਫਿਰ ਤਾਂ ਉਹਦਾ ਪ੍ਰੋਗਰਾਮ ਲਾਵਾਂਗੇ। ਠੀਕ ਹੈ ਤੇ ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਇਹ ਫੈਸਲਾ ਕਰਿਆ ਗਿਆ ਹੈ ਕਿ ਪਹਿਲਾਂ ਵੀ ਜਿਹੜੀ ਸਾਡੀ ਯੂਨੀਅਨ ਕੁਛ ਦੇਰ ਅਸੀਂ ਮਤਲਬ ਸੁਸਤ ਰਹੇ ਹਾਂ, ਅਸੀਂ ਕੋਈ ਮੀਟਿੰਗ ਨਹੀਂ ਕਰ ਸਕੇ।
ਜੀ? ਠੀਕ ਹੈ ਜੀ। ਜੀ, ਜੀ।
ਤੇ ਹੁਣ ਅਸੀਂ ਜਦ ਮਤਲਬ ਅੱਜ ਅਸੀਂ ਇਹੀ ਵਿਚਾਰ ਕਰਕੇ ਸਾਰੇ ਮੈਂਬਰ ਇਕੱਠੇ ਕਰਕੇ ਦੁਬਾਰਾ ਆਪਾਂ ਯੂਨੀਅਨ ਨੂੰ ਅਪਡੇਟ ਕਰਨ ਵਾਸਤੇ ਅੱਜ ਮਤਲਬ ਇਹ ਵਿਚਾਰ ਕਰੀਏ। ਹਰ ਮਹੀਨੇ ਮਤਲਬ ਆਪਾਂ ਮੀਟਿੰਗ ਕਰਿਆ ਕਰਾਂਗੇ ਡੀਜੇ ਐਸੋਸੀਏਸ਼ਨ।
ਅੱਛਾ, ਜਿਹੜੇ ਡੀਜੇ ਵਾਲੇ ਸੱਜਣ ਨੇ, ਸਾਡੇ ਮਿੱਤਰ ਪਿਆਰੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਮੀਟਿੰਗ ਬਾਰੇ?
ਉਹਨਾਂ ਨੂੰ ਤਾਂ ਮੈਸੇਜ ਇਹੀ ਹੈ ਵੀ ਦੇਖੋ, ਆਪਾਂ ਜੇ ਅਗਰ ਰਲ ਮਿਲ ਕੇ ਮਤਲਬ ਚੱਲਾਂਗੇ ਸਾਰੇ, ਤਾਂ ਹੀ ਸਾਡਾ ਫਾਇਦਾ।
ਜੀ, ਜੀ। ਜੀ, ਜੀ।
ਜੇ ਆਪਾਂ ਇਕੱਲੇ ਇਕੱਲੇ ਮਤਲਬ ਉੱਧਰ ਉੱਧਰ ਘੁੰਮੀ ਗਏ ਤਾਂ ਫਿਰ ਸਾਨੂੰ ਇਸ ਤੋਂ ਵੀ ਜ਼ਿਆਦਾ ਅੱਗੇ ਵਾਸਤੇ ਮੁਸ਼ਕਲ ਆਉਂਦੀ ਹੈ।
ਵਿਆਹਾਂ ਦੇ ਵਿੱਚ ਦੇਖਿਆ ਜਾਂਦਾ ਡੀਜੇ ਵਾਲਿਆਂ ਨਾਲ ਬਹੁਤ ਟ੍ਰੈਜਡੀਆਂ ਹੁੰਦੀਆਂ ਏ ਤੇ ਕਈ ਵਾਰ ਵੀ ਡੀਜੇ ਵਾਲੇ ਵੀਰਾਂ ਨੂੰ ਗਾਣਿਆਂ ਪਿੱਛੇ ਕੁੱਟ ਦਿਆ ਜਾਂਦਾ ਜਾਂ ਸਾਊਂਡ ਭੰਨ ਦਿੱਤੀ ਜਾਂਦੀ, ਉਹਦੇ ਵਾਸਤੇ ਕੀ ਮਤਾ ਪਾਇਆ ਤੁਸੀਂ?
ਉਹਦੇ ਵਾਸਤੇ ਤਾਂ ਆਹੀ ਮਤਾ ਵੀ ਅਸੀਂ ਅਗਰ ਕੋਈ ਕਿਸੇ ਕਿਸੇ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਉਹਦੀ ਅਸੀਂ ਹੈਲਪ ਕਰਾਂਗੇ, ਥਾਣੇ 'ਚ ਜਾ ਕੇ ਵੀ ਹੈਲਪ ਕਰਾਂਗੇ। ਉਹਦਾ ਅਗਰ ਭੰਨ ਤੋੜ ਉਹ ਵੀ ਅਸੀਂ ਦਵਾਵਾਂਗੇ। ਅਗਰ ਕੋਈ ਸੱਟ ਫੇਟ ਕੁਛ ਵੀ ਹੋ ਜਾਂਦਾ, ਅਸੀਂ ਉਹਦੀ ਮਤਲਬ ਵੈਸੇ ਵੀ ਉਹਦੀ ਮਦਦ ਕਰਾਂਗੇ ਆਪਣੇ ਰਲ ਮਿਲ ਕੇ।
ਕਾਨੂੰਨੀ ਤੌਰ ਤੇ ਮਦਦ ਕਰੋਗੇ?
ਹਾਂ, ਬਿਲਕੁਲ, ਫਾਈਨੈਂਸ਼ੀਅਲ ਤੌਰ ਤੇ ਵੀ ਮਦਦ ਕਰਾਂਗੇ ਅਸੀਂ ਰਲ ਮਿਲ ਕੇ।
ਠੀਕ ਹੈ ਜੀ, ਠੀਕ, ਧੰਨਵਾਦ।
ਇਹ ਵੀ ਜੇ ਅਗਰ ਸਾਡੇ ਬੰਦੇ ਦਾ ਕੋਈ ਨੁਕਸਾਨ ਹੁੰਦਾ, ਕੋਈ ਪ੍ਰੋਗਰਾਮ 'ਤੇ ਗਏ ਹੁੰਦਾ, ਕੋਈ ਲੜਾਈ ਝਗੜਾ ਹੋ ਜਾਂਦਾ, ਉਹਦਾ ਸਮਾਨ ਫੁੱਟਦਾ, ਕੁਛ ਹੁੰਦਾ, ਤਾਂ ਪਹਿਲਾਂ ਉਹਦੇ ਜੇ ਆਪਣੇ ਬੰਦੇ ਦਾ ਕਸੂਰ, ਆਪਣੇ ਬੰਦੇ ਨੂੰ ਝਿੜਕਾਂਗੇ, ਜੇ ਅਗਲੇ ਦਾ, ਦੂਜੀ ਪਾਰਟੀ ਵਾਲਿਆਂ ਦਾ ਕਸੂਰ ਆ, ਤਾਂ ਪਾਰਟੀ ਵਾਲੇ ਦੇ ਵਿਰੁੱਧ ਐਕਸ਼ਨ ਲਿਆ ਜਾਊਗਾ।
ਜੀ ਜੀ।
ਵੀ ਜੇ
ਤੇ ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹਨਾਂ ਤੇ ਵੀ ਦਵਾਉਂਗੇ, ਜੇ ਉਹਨਾਂ ਨਹੀਂ ਦੇਣਾ, ਜਿੰਨਾ ਕੁ ਸਾਤੇ ਹੋਣੇ ਵਾਲੀ ਅਸੀਂ ਹੁਣ ਅਸਲ ਲੈ ਕੇ ਜਿਹੜਾ ਉਹਦੇ ਤਾਂ ਅਸੀਂ ਕਿਆ ਕਹਿ ਸਕਦੇ ਹਾਂ ਵੀ ਆਪਣੇ ਬਚਾ ਕੇ ਚੱਲੋ ਭਾਈ, ਆਪਣੇ ਬੰਦੇ, ਆਪਣੇ ਜਿੰਨੇ ਵੀ ਵਰਕਰ ਹੋਣਗੇ ਉਹਨਾਂ ਨੂੰ ਕਹੋਗੇ ਵੀ ਪਾਸਾ ਰਹੋ, ਆਪਣਾ ਪਾਸਾ ਹੋ ਕੇ ਚੱਲੋ, ਆਪਣੀ ਉਹਦੇ ਗੱਲ ਚਲੋ, ਆਪਣੀ ਸੇਫ ਪਹਿਲਾਂ ਤੇ ਆਪਣੀ ਸੇਫਟੀ ਆ।
ਇਹ ਚੇਤਾਵਨੀ ਵੀ ਹੈ ਸਾਊਂਡ ਵਾਲਿਆਂ ਨੂੰ ਕਿ ਜੇ ਉਹ ਕਿਸੇ ਮਤਲਬ ਦਾਰੂ ਪੀ ਕੇ ਚਲਾਉਂਦੇ ਆ ਜਾਂ ਕੋਈ ਗਲਤੀ ਕਰਦੇ ਆ ਤਾਂ ਉਹਨਾਂ ਨਾਲ ਨਹੀਂ ਖੜਿਆ ਜਾਊਗਾ।
ਨਹੀਂ, ਉਹ ਫਿਰ ਜਿਹੜੀ ਗਲਤੀ ਉਹ ਤਾਂ ਪਹਿਲਾਂ ਕਹਿ ਦਿੱਤਾ ਨਾ, ਜੇ ਆਪਣੇ ਬੰਦੇ ਦੀ ਗਲਤੀ ਹੋਊਗਾ ਤਾਂ ਪਹਿਲਾਂ ਆਪਣੇ ਨੂੰ ਝਿੜਕਾਂਗੇ ਆਪਾਂ, ਦੂਏ ਨੂੰ ਤਾਂ ਬਾਅਦ ਹੀ ਕਹੋ। ਜੇ ਦੂਏ ਦੀ ਗਲਤੀ ਆ ਤਾਂ ਫਿਰ ਜਿੰਨੇ ਕੁ ਸਾਤੇ ਸੁਲ੍ਹਾ ਸੰਮਤੀ ਹੋਈ ਸੀ ਕਰਾਵਾਂਗੇ, ਨਹੀਂ ਹੁੰਦੀ ਫਿਰ ਪੁਲਿਸ ਥਾਣਾ ਤਾਂ ਹੈਗਾ ਹੀ ਆ।
ਠੀਕ, ਠੀਕ ਹੈ ਜੀ। ਕੀ ਕੀ ਸਮੱਸਿਆ ਜਿਹੜੀ ਆ ਰਹੀ ਸੀਗੀ, ਕਿਹੜੀ ਕਿਹੜੀ ਹੱਲ ਹੋਈ ਹੈ ਹੁਣ?
ਜੋ ਜੋ ਸਾਡੀ ਐਸੋਸੀਏਸ਼ਨ ਨੂੰ ਸਮੱਸਿਆ ਹੈ ਕਿ ਚਲੋ ਕਿਸੇ ਦੀ ਕੋਈ ਵੀ ਸਮੱਸਿਆ ਹੁੰਦੀ ਹੈ, ਕੋਈ ਡੀਜੇ ਦੀ ਲੈ ਕੇ ਕੋਈ ਵੀ ਪ੍ਰੋਬਲਮ ਹੈਗੀ ਹੈ, ਅਸੀਂ ਉਹਦੇ ਵਿੱਚ ਇਹੀ ਹੈ ਕਿ ਵਿਚਾਰ ਕਰਾਂਗੇ। ਜੋ ਮੀਟਿੰਗ ਦੇ ਵਿੱਚ ਅਗਲਾ ਸਾਨੂੰ ਆ ਕੇ ਦੱਸੇ ਕਿ ਮੈਨੂੰ ਇਹ ਚੀਜ਼ ਪ੍ਰੋਬਲਮ ਹੈ, ਆਪਾਂ ਉਹਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਦੀ ਪ੍ਰੋਬਲਮ ਸੋਲਵ ਕੀਤੀ ਜਾਵੇ।
ਕਈ ਸਾਊਂਡ ਵਾਲੇ ਗਰੀਬ ਤਬਕੇ ਦੇ ਵੀ ਹੁੰਦੇ ਆ, ਥੋੜ੍ਹਾ ਬਹੁਤਾ ਸਾਊਂਡ ਪਾ ਕੇ ਆਪਣਾ ਕੰਮ ਚਲਾ ਰਹੇ ਨੇ। ਜੇ ਉਹਨਾਂ ਨੂੰ ਕੋਈ ਆਰਥਿਕ ਮਦਦ ਦੀ ਲੋੜ ਪੈਂਦੀ, ਯੂਨੀਅਨ ਉਹ ਵੀ ਕਰੇਗੀ?
ਹਾਂ, ਜਿੰਨੀ ਦੇਖੋ ਸਾਡੀ ਐਸੋਸੀਏਸ਼ਨ ਤੇ ਹੈਲਪ ਹੋਏਗੀ, ਉਹ ਆਪਾਂ ਜ਼ਰੂਰ ਕਰਾਂਗੇ। ਪਰ ਇਹ ਹੈ ਕਿ ਨਾਲ ਦੀ ਨਾਲ ਜੋ ਅਸੀਂ ਹੈਲਪ ਕਰਾਂਗੇ, ਉਹਦੇ ਨਾਲ ਉਹਨੂੰ ਸਾਡੀ ਐਸੋਸੀਏਸ਼ਨ ਦਾ ਵੀ ਸਾਥ ਦੇਣਾ ਪਏਗਾ।
ਜੀ, ਜੀ।
ਤਾਂ ਅਸੀਂ ਉਹਦੇ ਨਾਲ ਜ਼ਰੂਰ ਖੜਾਂਗੇ।
ਜਿਹੜੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ, ਅਗਲੀਆਂ ਜਿਹੜੀ ਮੀਟਿੰਗਾਂ ਹੋਣਗੀਆਂ, ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਨੂੰ ਵੀ ਇਹੀ ਹੈ ਕਿ ਉਹ ਸਾਡੇ ਨਾਲ ਜੁੜਨ, ਜੋ ਸਾਡੀ ਕਾਰਵਾਈ ਹੈ ਉਹਨੂੰ ਸਪੋਰਟ ਕਰਨ, ਤਾਂ ਕਿ ਆਉਣੇ ਵਾਲੀ ਜੋ ਅੱਗੇ ਪ੍ਰੋਬਲਮ ਹੈ ਉਹਨੂੰ ਅਸੀਂ ਦੂਰ ਕਰ ਸਕੀਏ।
ਠੀਕ।